ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਤਾਂ ਸੇਲ ਵਾਲੀ ਮਾਰਵਾੜੀ ਬਸ਼ੇਰੀ ਦਿਖਾਉਣੀ ਆ, ਦੂਜਾ ਦਿਖਾਉਣਾ ਆ ਸਪੌਟਲੈਸ ਨੁਕਰਾ ਬਸ਼ੇਰਾ। ਦੋਨੇ ਬੱਚੇ ਇੱਕੇ ਬੰਦੇ ਕੋਲੇ ਬਕਾਊ ਆ। ਬਸ਼ੇਰੇ ਦੀ ਜਿਹੜੀ ਉਮਰ ਆ ਪੰਜ ਮਹੀਨੇ ਆ। ਸਮੁੰਦਰ ਘੋੜੇ ਦਾ ਪੋਤਾ ਇਹ ਤੇ ਮੱਤੇ ਪਿੰਡ ਜਿਹੜਾ ਆਲਮ ਨਾਂ ਦਾ ਘੋੜਾ ਗਾ, ਉਸ ਘੋੜੇ ਦਾ ਬੱਚਾ ਗਾ ਜਿਹੜਾ ਬਾਈ ਰੈਣੇ ਦੇ ਕੋਲੇ ਆ। ਬਣਤਰਾਂ ਬਾਈ ਜੀ ਬਹੁਤ ਜ਼ਿਆਦਾ ਸੋਹਣਾ, ਸ਼ਕੀਨੀ ਬੜੀ ਆ ਬੱਚੇ ਦੇ ਵਿੱਚ, ਮੂੰਹ ਮਹਾਂਦਰੇ ਦਾ ਪਤਲਾ ਗਾ। ਉਮਰ ਇਹਦੀ ਜਿਵੇਂ ਦੱਸਿਆ ਮੈਂ ਤੁਹਾਨੂੰ ਪੰਜ ਮਹੀਨੇ ਆ। ਮਾਂ ਇਹਦੀ ਘੱਲਾਂ ਵਾਲੇ ਚੇਤਕ ਦੀ ਆ, ਨੀਲੀ ਚੰਬੀ ਘੋੜੀ, ਚੌਂਹਠ ਇੰਚ ਹਾਈਟ ਦੀ। ਬਾਲ ਭੌਰੀਆਂ ਦਾ ਬਿਲਕੁਲ ਬੱਚਾ ਸਾਫ਼ ਆ, ਦੇਵਮਣ ਤੇ ਕੰਠਮਣ ਲੱਗਿਆ ਵਿਆ, ਸਿਵਕੇ ਸਪੋਟ ਤੋਂ ਰਹਿਤ ਆ। ਬੇਸ਼ੱਕ ਦੀ ਤੁਸੀਂ ਨਮਾ ਕੇ ਦੇਖ ਸਕਦੇ ਹੋ ਬੱਚਾ, ਤੇ ਹੱਡ ਗੋਡਿਆਂ ਦਾ ਖੁੱਲ੍ਹਾ ਗਾ, ਕੱਦ ਕਾਠ ਵੀ ਸੋਹਣਾ ਕਰੂ ਦੋਸਤੋ। ਇੱਕ ਤਾਂ ਇਹ ਬੱਚਾ ਗਾ ਤੇ ਦੂਜੀ ਜਿਹੜੀ ਆ ਮਾਰਵਾੜੀ ਬਸ਼ੇਰੀ ਆ, ਇਹ ਆਲੀਸ਼ਾਨ ਦੀ ਪੋਤੀ ਆ ਤੇ ਰੁਦਰਾਕਸ਼ ਘੋੜੇ ਦੀ ਬੱਚੀ ਆ, ਜਿਹੜਾ ਕਰਾਈ ਵਾਲੇ ਪਿੰਡ ਆਗਾ ਉਸ ਘੋੜੇ ਦੀ ਬੱਚੀ ਆ। ਤੇ ਮਾਂ ਜਿਹੜੀ ਇਹਦੀ ਉਹ ਗਜਰਾਜ ਘੋੜੇ ਦੀ ਡਾਇਰੈਕਟ ਆ। ਮੱਥਿਓਂ ਆ ਜਿਹੜੀ ਬੱਚੀ ਤਿਲਕ ਤੋੜਾ ਦੋਸਤੋ, ਕੰਨ ਬਾਹਲਾ ਜ਼ਿਆਦਾ ਛੋਟਾ ਤੇ ਕੁੰਡੀ ਵਾਲਾ ਪਤਲਾ ਕੰਨ ਆ। ਚਾਰ ਮਹੀਨੇ ਬਸ਼ੇਰੀ ਦੀ ਉਮਰ ਆ। ਧੌਣ ਧੂਣ ਬੜੀ ਪਤਲੀ ਤੇ ਲੰਮੀ ਆ, ਮੂੰਹ ਮਹਾਂਦਰੇ ਦੀ ਸੁਨੱਖੀ ਆ ਬੱਚੀ। ਤਿੰਨ ਪੈਰ ਇਹਦੇ ਚਿੱਟੇ ਆ, ਦੋ ਪੈਰ ਪਿਛਲੇ ਤੇ ਅਗਲਾ ਇੱਕ ਪੈਰ ਚਿੱਟਾ ਗਾ। ਸੋ ਬੱਚੀ ਪਿੱਠ ਪੁੜੇ ਦੀ ਵੀ ਚੰਗੀ ਆ, ਲੈਂਥ ਵਾਈਜ਼ ਵੀ ਚੰਗੀ ਆ। ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਮਾਰਵਾੜੀ ਬਸ਼ੇਰੀ ਖਰੀਦਣਾ ਚਾਹੁੰਦਾ ਗਾ ਤਾਂ ਤੁਸੀਂ ਬਾਈ ਗੁਰਸ਼ਰਨ ਨੂੰ ਫੋਨ ਲਾ ਲਿਓ। ਤੇ ਦੂਜਾ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸਮੁੰਦਰ ਦਾ ਪੋਤਾ ਦਿਖਾਇਆ ਗਾ, ਆਲਮ ਘੋੜੇ ਦਾ ਬੱਚਾ। ਜੇ ਤੁਸੀਂ ਉਹ ਬਸ਼ੇਰਾ ਖਰੀਦਣਾ ਚਾਹੁੰਦੇ ਹੋ ਤਾਂ ਉਹਦੇ ਬਾਰੇ ਵੀ ਗੱਲਬਾਤ ਕਰ ਸਕਦੇ ਹੋ। ਤੇ ਬਾਈ ਦਾ ਨੰਬਰ ਕਰ ਲਓ ਨੋਟ, ਚੁਰਾਨਵੇਂ ਇੱਕ ਸੌ ਚੌਂਹਠ ਛਿਆਲੀ ਇੱਕ ਸੌ ਪੰਦਰਾਂ। ਬਠਿੰਡੇ ਜ਼ਿਲ੍ਹੇ ਦੇ ਵਿੱਚ ਬਾਈ ਦਾ ਪਿੰਡ ਆਗਾ ਸਿੰਘਪੁਰਾ। ਜਦੋਂ ਆਪਾਂ ਤਲਵੰਡੀ ਸਾਬੋ ਤੋਂ ਕਾਲਿਆਂ ਵਾਲੀ ਮੰਡੀ ਨੂੰ ਜਾਂਦੇ ਆ ਨਾ, ਤਾਂ ਦੋਨਾਂ ਦੇ ਸੈਂਟਰ 'ਚ ਪਿੰਡ ਪੈਂਦਾ ਗਾ। ਤਲਵੰਡੀ ਤੋਂ ਵੀ ਦਸ ਬਾਰਾਂ ਕਿਲੋਮੀਟਰ ਆ ਤੇ ਇੰਨਾ ਹੀ ਕਾਲੇ ਵਾਲੀ ਤੋਂ ਆ। ਤੇ ਮੰਨ ਲਓ ਕਹਿ ਲਓ ਵੀ ਲਾਸਟ ਪਿੰਡ ਆ ਇਹ ਹਰਿਆਣੇ ਦਾ ਤੇ ਪੰਜਾਬ ਦੀ ਹੱਦ ਤੇ ਪੈਂਦਾ ਗਾ ਦੋਸਤੋ। ਤੇ ਨੰਬਰ ਬਾਈ ਦਾ ਕਰ ਲਓ ਨੋਟ। ਬਸ਼ੇਰਾ ਵੀ ਸਾਫ ਸੁਥਰਾ ਸ਼ੌਕੀਨ ਆ ਤੇ ਬਾਈ ਕੋਲੇ ਸੇਲ ਪਰਚੇਜ ਵਾਲੇ ਜਿਹੜੇ ਜਾਨਵਰ ਆ ਆਮ ਤੌਰ ਤੇ ਆਉਂਦੇ ਜਾਂਦੇ ਹੀ ਰਹਿੰਦੇ ਹੈਗੇ। ਇੱਕ ਦੋ ਘੋੜੀਆਂ ਵੀ ਇਸ ਵਕਤ ਬਾਈ ਕੋਲੇ ਸੇਲ ਵਾਲੀਆਂ ਹੈਗੀਆਂ ਨੇ, ਫੋਨ ਲਾ ਕੇ ਉਹਨਾਂ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਆ ਬੱਚੇ ਬਾਰੇ ਵੀ, ਜਾਂ ਜਿਹਨੇ ਮਾਰਵਾੜੀ ਬਸ਼ੇਰੀ ਖਰੀਦਣੀ ਆ ਉਹਦੇ ਬਾਰੇ ਵੀ ਗੱਲ ਕਰ ਲਿਓ। ਤੇ ਦੋਨੇ ਜਾਨਵਰ ਆ ਜਿਹੜੇ ਰੇਟ ਦੇ ਵਿੱਚ ਭਾਅ ਸਿਰ ਦੇ ਵਿੱਚ ਤੁਹਾਨੂੰ ਬਣ ਜਾਣਗੇ। ਤੇ ਫੋਨ ਨੰਬਰ ਬਾਈ ਦਾ ਗੁਰਸ਼ਰਨ ਦਾ ਨੋਟ ਕਰ ਲਓ, ਸਕਰੀਨ ਤੇ ਵੀ ਆਪਾਂ ਮੈਂਸ਼ਨ ਕਰਤਾ। ਤੇ ਆਹ ਜਿਹੜੀ ਬੱਚੀ ਆ ਦੋਸਤੋ, ਇਹ ਰੁਦਰਾਕਸ਼ ਦੀ ਆ ਤੇ ਆਪਣਾ ਆਲੀਸ਼ਾਨ ਦੀ ਪੋਤੀ ਆ। ਤੇ ਜਿਹੜਾ ਨੁਕਰਾ ਬਸ਼ੇਰਾ ਗਾ ਉਹ ਸਮੁੰਦਰ ਦਾ ਪੋਤਾ ਤੇ ਆਲਮ ਘੋੜੇ ਦਾ ਬੱਚਾ। ਬਾਈ ਗੁਰਸ਼ਰਨ ਨੂੰ ਫੋਨ ਲਾ ਲਿਓ ਜਿਹਨੇ ਇਹ ਦੋਨੇ ਬੱਚੇ ਬਸ਼ੇਰਾ ਤੇ ਬਸ਼ੇਰੀ ਖਰੀਦਣੇ ਹੋਏ, ਸਾਫ ਸੁਥਰੇ ਆ ਦੋਨੇ।